ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਨੂੰ ਜਿਹੜੀ ਕਹਾਣੀ ਸੁਣਾਉਣੀ ਹੈ ਉਹ ਇੱਕ ਬੜੀ ਮਜ਼ੇਦਾਰ ਕਹਾਣੀ ਹੈ, ਹਾਸੇ ਵਾਲੀ ਕਹਾਣੀ ਹੈ ਤੇ ਜਿਹਦੇ ਵਿੱਚ ਕੋਈ ਸਾਨੂੰ ਥੋੜ੍ਹੀ ਜਿਹੀ ਸਿੱਖਿਆ ਵੀ ਮਿਲਦੀ ਹੈ। ਕਹਾਣੀ ਇਸ ਤਰ੍ਹਾਂ, ਇੱਕ ਵਾਰੀ ਦੀ ਗੱਲ ਹੈ, ਇੱਕ ਨਾਈ ਸੀ ਤੇ ਉਹ ਆਪਦੀ ਪਤਨੀ ਨਾਲ ਕਿਤੇ ਜਾ ਰਹੇ ਸੀ। ਰਸਤੇ ਵਿੱਚ ਚਲੋ ਚਾਲ ਜਾਂਦੇ ਜਾਂਦੇ ਰਸਤੇ 'ਚ ਪਹਾੜ ਕੋਲੋਂ ਦੀ ਲੰਘਣਾ ਤੇ ਪਹਾੜ ਦੇ ਉੱਤੋਂ ਉਹਨਾਂ ਨੂੰ ਇੱਕ ਰਾਖਸ਼ ਮਿਲਿਆ। ਰਾਖਸ਼ ਉਹਨਾਂ ਦੇ ਮਗਰ ਪੈ ਗਿਆ, ਉਹਨੂੰ ਖਾਣਾ ਚਾਹੁੰਦਾ ਸੀ। ਨਾਈ ਕਹਿੰਦਾ, ਤੂੰ ਮੈਨੂੰ ਕੀ ਖਾਏਂਗਾ? ਮੈਂ ਤੈਨੂੰ ਫੜਨ ਆਇਆ, ਮੈਂ ਤੈਨੂੰ ਫੜ ਕੇ ਲੈ ਜਾਊਂਗਾ, ਮੈਂ ਪਹਿਲਾਂ ਵੀ ਤੇਰੇ ਵਰਗੇ ਬਥੇਰੇ ਫੜੇ ਆ। ਰਾਖਸ਼ ਕਹਿੰਦਾ, ਤੂੰ ਪਹਿਲਾਂ ਵਾਰ ਮੇਰੇ ਵਰਗੇ ਫੜੇ ਆ, ਦਿਖਾ ਤਾਂ। ਨਾਈ ਨੇ ਚਲਾਕੀ ਦੇ ਨਾਲ ਝੋਲਾ ਖੋਲ੍ਹਿਆ, ਝੋਲੇ 'ਚ ਵੱਡਾ ਸਾਰਾ ਸ਼ੀਸ਼ਾ ਉਹਦੇ ਮੂਹਰੇ ਕਰਤਾ। ਰਾਖਸ਼ ਨੂੰ ਲੱਗਿਆ ਵੀ ਹਾਂ, ਸੱਚੀ ਮੁੱਚੀ ਇਹਨੇ ਕਿਸੇ ਨੂੰ ਹੋਰ ਫੜਿਆ। ਕਹਿੰਦਾ, ਤੂੰ ਮੇਰੀ ਜਾਨ ਬਖਸ਼ ਦੇ, ਮੈਨੂੰ ਫੜ ਕੇ ਨਾ ਲੈ ਕੇ ਜਾ, ਮੈਂ ਥੋੜ੍ਹੇ ਦਿਨਾਂ ਨੂੰ ਜੱਗ ਕਰੂੰਗਾ ਤੇ ਉਹਦੇ ਵਿੱਚ ਬਹੁਤ ਸਾਰੇ ਹੋਰ ਰਾਖਸ਼ ਵੀ ਆਉਣਗੇ ਤੇ ਤੂੰ ਉਹਨਾਂ ਵਿੱਚੋਂ ਕਿਸੇ ਨੂੰ ਜਿਹਨੂੰ ਫੜ ਕੇ ਲੈ ਕੇ ਜਾਣਾ ਫੜ ਲਈ, ਸਾਰੇ ਫੜਨੇ ਹੋਏ ਸਾਰੇ ਫੜ ਲਈ, ਅੱਜ ਮੇਰੀ ਜਾਨ ਬਖਸ਼ ਦੇ। ਚੱਲ ਭਾਈ, ਨਾਈ ਤੇ ਚਲਾਕੀ ਕੰਮ ਆ ਗਈ, ਨਾਈ ਮੰਨ ਗਿਆ। ਥੋੜ੍ਹੇ ਦਿਨਾਂ ਬਾਅਦ ਰਾਖਸ਼ ਨੇ ਜੱਗ ਕੀਤਾ, ਬਹੁਤ ਸਾਰੇ ਰਾਖਸ਼ ਇਕੱਠੇ ਹੋਏ ਤੇ ਇਹ ਨਾਈ ਤੇ ਨੈਣ ਲੁੱਕ ਕੇ ਟਾਹਲੀ ਤੇ ਦਰਖਤ ਦੇ ਉੱਤੇ ਬੈਠ ਗਏ। ਦੂਜੇ ਰਾਖਸ਼ ਨੂੰ ਤਾਂ ਪਤਾ ਸੀਗਾ ਤੇ ਨੈਣ ਨੇ ਤਾਂ ਰਾਖਸ਼ਾਂ ਨੂੰ ਜਦੋਂ ਇੰਨਿਆਂ ਨੂੰ ਇਕੱਠਿਆਂ ਦੇਖਿਆ, ਉਹਨਾਂ ਦੇ ਦੰਦ ਦੇਖੇ, ਉਹਨਾਂ ਦੀਆਂ ਗੱਲਾਂ ਸੁਣੀਆਂ, ਆਵਾਜ਼ਾਂ ਸੁਣਨ ਸਾਰ ਉਹ ਤਾਂ ਬੇਹੋਸ਼ ਹੋ ਕੇ ਥੱਲੇ ਡਿੱਗ ਪਈ। ਰਾਖਸ਼ਾਂ ਨੇ ਦੇਖਿਆ ਵੀ ਇਹ ਇਹਦੇ ਤੋਂ ਵੀ ਵੱਡਾ, ਸਾਡੇ ਤੋਂ ਵੀ ਵੱਡਾ ਕੋਈ ਰਾਖਸ਼ ਹੈ ਜਿਹੜਾ ਦਰਖਤ 'ਤੇ ਬੈਠਾ ਹੈ। ਉਹ ਤਾਂ ਡਰਦੇ ਮਾਰੇ ਭੱਜ ਗਏ। ਸਾਰੇ ਰਾਖਸ਼ ਜਦੋਂ ਭੱਜ ਗਏ ਤੇ ਜਿਹੜੇ ਜੱਗ ਵਾਸਤੇ ਉਹਨਾਂ ਨੇ ਚੌਲ ਬਣਾਏ ਹੋਏ ਸੀਗੇ, ਨਾਈ ਦੇ ਨੈਣ ਨੇ ਚੌਲ ਲਏ ਤੇ ਚੁੱਪਚਾਪ ਆਪਦੇ ਘਰੇ ਚਲੇ ਗਏ ਸੁੱਖ ਸ਼ਾਂਤੀ ਨਾਲ ਤੇ ਨਾਈ ਦੀ ਚਲਾਕੀ ਕੰਮ ਆ ਗਈ। ਇਹ ਕਹਾਣੀ ਸਾਨੂੰ ਨਿੱਕੀ ਜਿਹੀ ਕਹਾਣੀ ਹੈ, ਸਿੱਖਿਆ ਇਹ ਦੇ ਜਾਂਦੀ ਹੈ ਵੀ ਕਈ ਵਾਰੀ ਵੀ ਥੋੜ੍ਹੀ ਚਲਾਕੀ ਨਾਲ, ਸਿਆਣਪ ਨਾਲ ਅਸੀਂ ਕੋਈ ਗੱਲ ਕਰ ਦਈਏ, ਚੁਸਤੀ ਨਾਲ, ਜੇ ਚੁਸਤੀ ਦਿਖਾਈਏ ਫਟਾਫਟ ਗੱਲ ਕਰਨ ਦੀ, ਤਾਂ ਅਸੀਂ ਬਹੁਤ ਸਾਰੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਸੁਣਦੇ ਹਾਂ ਹੋਰ ਬਹੁਤ ਸਾਰੀਆਂ ਮਜ਼ੇਦਾਰ ਕਹਾਣੀਆਂ ਤੇ ਮੇਰੇ ਚੈਨਲ ਨੂੰ ਜੇ ਤੁਸੀਂ ਸਬਸਕ੍ਰਾਈਬ ਕਰ ਲਿਆ ਤਾਂ ਬਹੁਤ ਵਧੀਆ ਗੱਲ ਹੈ, ਜੇ ਨਹੀਂ ਕੀਤਾ ਤਾਂ ਕਰ ਲਓ ਜੀ। ਇਹੋ ਜਿਹੀਆਂ ਬਹੁਤ ਸਾਰੀਆਂ ਚੰਗੀਆਂ ਕਹਾਣੀਆਂ ਨਾਲ ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।